ਪਿਆਰਿਓ, ਰਾਵਣ ਜਿਹਦੇ ਬਾਬਤ ਗੁਰਬਾਣੀ ਕਹਿੰਦੀ ਹੈ, ਰੋਵੈ ਦਹਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰਾਵਣ ਸੀਤਾ ਨੂੰ ਚੱਕ ਲਿਆਇਆ ਸੀ ਤੇ ਉਹਨੂੰ ਰੋਣਾ ਪਿਆ ਸੀ। ਗੁਰਬਾਣੀ ਦਾ ਇਹ ਵੀ ਫਰਮਾਨ ਹੈ ਕਿ ਮੂਰਖ ਰਾਵਣ ਕਿਆ ਲੈ ਗਿਆ। ਮੂਰਖ ਦੁਨੀਆ ਦੁਨੀਆ ਤੇ ਅਖਵਾ ਕੇ ਗਿਆ ਰਾਵਣ। ਰਾਵਣ ਦੁਨੀਆ ਤੇ ਮੂਰਖ ਅਖਵਾ ਕੇ ਗਿਆ, ਪਰ ਕੁਝ ਨਹੀਂ ਲੈ ਕੇ ਗਿਆ। ਆਪਣੇ ਸਮੇਂ ਦਾ ਬੜਾ ਵੱਡਾ ਵਿਦਵਾਨ ਸੀ, ਬੜਾ ਵੱਡਾ ਧਨਾਢ ਸੀ। ਬਾਣੀ ਇੱਥੋਂ ਤੱਕ ਕਹਿੰਦੀ ਉਹਦੇ ਵਿੱਚ ਪੰਜ ਗੁਣ ਸਨ। ਅਤ ਸੁੰਦਰ, ਅਤ ਦਾ ਸੁੰਦਰ ਸੀ, ਕੁਲੀਨ ਉੱਚੀ ਕੁੱਲ ਵਾਲਾ ਸੀ, ਅਤ ਸੁੰਦਰ ਕੁਲੀਨ ਚਤਰ ਚਤੁਰਾਈਆਂ ਕਰਨ ਵਾਲਾ ਸੀ, ਮੁਖ ਗਿਆਨੀ ਚੌਥਾ ਗੁਣ, ਮੁਖੋਂ ਗਿਆਨਵਾਨ ਸੀ, ਚਾਰ ਵੇਦ ਜ਼ਬਾਨੀ ਯਾਦ ਸਨ, ਉਹਨਾਂ ਦਾ ਟੀਕਾ ਯਾਦ ਸੀ, ਧਨਵੰਤ ਤੇ ਧਨਵਾਨ ਧਨ ਵਾਲਾ ਸੀ, ਧਨ ਵਾਲਾ ਸੀ। ਪੰਜ ਗੁਣ ਮੌਜੂਦ ਸਨ ਰਾਵਣ ਦੇ ਵਿੱਚ। ਪਰ ਮੂਰਖਤਾ ਇਹ ਕੀਤੀ ਕਿ ਸ੍ਰੀ ਰਾਮਚੰਦਰ ਜੀ ਦੀ ਧਰਮ ਪਤਨੀ ਸੀਤਾ ਜੀ ਨੂੰ ਚੱਕ ਲਿਆਇਆ ਸੀ ਤੇ ਫਿਰ ਜਦੋਂ ਸ੍ਰੀ ਰਾਮਚੰਦਰ ਜੀ ਆਪਣੇ ਭਰਾਤਾ ਲక్ష్ਮਣ ਜੀ ਦੇ ਨਾਲ ਉਹਦੀ ਲੰਕਾ ਨੂੰ ਗਏ, ਉਹਦੀ ਲੰਕਾ ਵਿੱਚ ਗਏ, ਉੱਥੇ ਰਾਮ ਜੀ ਦਾ ਤੇ ਰਾਵਣ ਦਾ ਸਾਹਮਣਾ ਹੋਇਆ, ਬਾਣ ਮਾਰੇ ਪਰ ਉਹ ਮਰੇ ਨਾ। ਫਿਰ ਉਹਦੇ ਭਰਾਤਾ ਵਿਭੀਖਣ ਨੇ ਦੱਸਿਆ ਸੀ ਗੁਪਤ ਰਾਜ ਕਿ ਇਹਦੀ ਨਾਭੀ ਵਿੱਚ ਅੰਮ੍ਰਿਤ ਹੈ, ਨਾਭੀ ਵਿੱਚ ਤੀਰ ਮਾਰੋ ਫਿਰ ਮਰੇਗਾ। ਫਿਰ ਰਾਮ ਜੀ ਨੇ ਉਹਦੀ ਨਾਭੀ ਵਿੱਚ ਤੀਰ ਮਾਰਿਆ, ਧੁੰਨੀ ਵਿੱਚ ਤੀਰ ਮਾਰਿਆ, ਧਰਤੀ ਤੇ ਡਿੱਗਾ। ਜਦੋਂ ਆਖਰੀ ਸਾਹਾਂ ਤੇ ਸੀ ਤੇ ਸ੍ਰੀ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰ ਆਪਣੇ ਭਰਾਤਾ ਲక్ష్ਮਣ ਨੂੰ ਕਹਿਣ ਲੱਗੇ, ਲక్ష్ਮਣ, ਦੁਨੀਆ ਤੋਂ ਬੜਾ ਵੱਡਾ ਵਿਦਵਾਨ ਚੱਲਿਆ ਹੈ, ਜੇ ਕੋਈ ਸਿੱਖਿਆ ਲੈਣੀ ਹੈ, ਕੋਈ ਗਿਆਨ ਵਾਲੀ ਗੱਲ ਪੁੱਛਣੀ ਹੈ ਤੇ ਜਾ ਕੇ ਪੁੱਛ ਲੈ। ਸੋ ਲక్ష్ਮਣ ਜੀ ਸ੍ਰੀ ਰਾਮਚੰਦਰ ਜੀ ਦੇ ਕਹਿਣ ਤੇ ਜਿੱਥੇ ਰਾਵਣ ਡਿੱਗਾ ਪਿਆ ਸੀ ਉੱਥੇ ਗਏ, ਉੱਥੇ ਪਹੁੰਚੇ ਤੇ ਜਾ ਕੇ ਕਿਹਾ, ਮਹਾਤਮਾ ਜੀ, ਕੋਈ ਜਾਂਦੀ ਵਾਰ ਕੋਈ ਗਿਆਨ ਦੀਆਂ ਗੱਲਾਂ ਦੱਸ ਜਾਓ। ਉਸ ਵੇਲੇ ਤਿੰਨ ਗੱਲਾਂ ਗਿਆਨ ਦੀਆਂ ਦੱਸੀਆਂ ਸਨ ਰਾਵਣ ਰਾਵਣ ਨੇ ਸ੍ਰੀ ਲక్ష్ਮਣ ਨੂੰ। ਤਿੰਨ ਗੱਲਾਂ ਬੜੀਆਂ ਗਿਆਨ ਵਾਲੀਆਂ। ਪਹਿਲੀ ਗੱਲ ਇਹ ਕਹੀ ਸੀ ਕਿ ਚੰਗਾ ਕੰਮ ਕਰਨ ਲੱਗਿਆਂ ਕਦੇ ਦੇਰ ਨਹੀਂ ਲਾਉਣੀ ਚਾਹੀਦੀ, ਸਮਾਂ ਨਹੀਂ ਲਾਉਣਾ ਚਾਹੀਦਾ, ਇਸ ਸਮੇਂ ਦਾ ਪਤਾ ਨਹੀਂ। ਇਸ ਵਾਸਤੇ ਚੰਗਾ ਕੰਮ ਕਰਨ ਲੱਗਿਆਂ ਕਦੇ ਦੇਰੀ ਨਹੀਂ ਲਾਉਣੀ ਚਾਹੀਦੀ, ਨਾ ਸਾਹਾਂ ਦਾ ਪਤਾ ਨਹੀਂ ਕਦੋਂ ਮੁੱਕ ਜਾਣ।
ਸੋ ਮਾੜਾ ਜਿਹੜਾ ਹੈ, ਮਾੜਾ ਕੰਮ ਉਹਨੂੰ ਟਾਲ ਦੇਣਾ ਚਾਹੀਦਾ ਹੈ। ਮਾੜਾ ਕੰਮ ਕਦੇ ਨਹੀਂ ਕਰਨਾ ਚਾਹੀਦਾ, ਉਹਨੂੰ ਟਾਲ ਦਿਓ, ਪਰ ਚੰਗਾ ਕਰਨ ਲੱਗਿਆਂ ਕਦੇ ਦੇਰੀ ਨਾ ਲਾਓ। ਇਹ ਪਹਿਲੀ ਗਿਆਨ ਵਾਲੀ ਗੱਲ ਦੱਸੀ ਸੀ ਰਾਵਣ ਨੇ। ਦੂਸਰੀ, ਰੋਗ ਨੂੰ ਤੇ ਦੁਸ਼ਮਣ ਨੂੰ ਕਦੇ ਵੀ ਮਾੜਾ ਨਹੀਂ ਸਮਝਣਾ, ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਰੋਗ ਨੂੰ ਤੇ ਦੁਸ਼ਮਣ ਨੂੰ, ਕਿਉਂਕਿ ਛੋਟੇ ਤੋਂ ਛੋਟਾ ਰੋਗ ਵੀ ਮੌਤ ਦਾ ਕਾਰਨ ਬਣ ਜਾਂਦਾ ਹੈ। ਤੇ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਾ ਸਮਝੋ। ਜਿਵੇਂ ਕਹਿਣ ਲੱਗੇ, ਮੈਂ ਸ੍ਰੀ ਰਾਮਚੰਦਰ ਜੀ ਨੂੰ ਅਤੇ ਉਹਨਾਂ ਦੀ ਵਾਨਰ ਸੈਨਾ ਨੂੰ ਕਮਜ਼ੋਰ ਸਮਝ ਬੈਠਾ, ਪਰ ਆਖਰਕਾਰ ਉਹ ਮੇਰੇ ਵਿਨਾਸ਼ ਦਾ ਕਾਰਨ ਬਣੇ। ਮੈਂ ਕਮਜ਼ੋਰੀ ਉਹਨਾਂ ਨੂੰ ਕਮਜ਼ੋਰ ਸਮਝ ਬੈਠਾ, ਉਹ ਮੇਰੇ ਵਿਨਾਸ਼ ਦਾ ਕਾਰਨ ਬਣੇ ਹਨ। ਕਦੇ ਵੀ ਰੋਗ ਨੂੰ ਤੇ ਦੁਸ਼ਮਣ ਨੂੰ ਕਮਜ਼ੋਰ ਨਾ ਸਮਝੋ। ਤੀਸਰੀ ਬੜੀ ਮਹੱਤਵਪੂਰਨ ਗੱਲ ਕਹੀ, ਬੜੀ ਮਹੱਤਵਪੂਰਨ, ਬੜੀ ਗਿਆਨ ਵਾਲੀ। ਉਹ ਇਹ ਕਹੀ ਕਿ ਆਪਣੀ ਜ਼ਿੰਦਗੀ ਦਾ ਗੁਪਤ ਰਾਜ ਕਦੇ ਵੀ ਕਿਸੇ ਨੂੰ ਦੱਸੋ ਨਾ। ਭਾਵੇਂ ਕਿੰਨਾ ਤੁਹਾਡਾ ਕੋਈ ਨਜ਼ਦੀਕੀ ਹੋਵੇ, ਉਹਨੂੰ ਆਪਣੀ ਜ਼ਿੰਦਗੀ ਦਾ ਰਾਜ ਕਦੇ ਨਹੀਂ ਦੱਸਣਾ ਚਾਹੀਦਾ, ਗੁਪਤ ਰਾਜ। ਤੇ ਗੁਰੂ ਪਿਆਰਿਓ, ਰਾਮ ਨੂੰ, ਰਾਮ ਜੀ ਨੂੰ ਵਿਭੀਖਣ ਨੇ ਇਹ ਗੁਪਤ ਰਾਜ ਰਾਵਣ ਦਾ ਦੱਸਿਆ ਸੀ ਕਿ ਉਹਦੀ ਨਾਭੀ ਦੇ ਵਿੱਚ ਅੰਮ੍ਰਿਤ ਹੈ। ਬਸ ਉਸ ਗੁਪਤ ਰਾਜ ਦੇ ਕਾਰਨ ਉਹਦੀ ਮੌਤ ਹੋਈ। ਜੇ ਵਿਭੀਖਣ ਨੂੰ ਪਤਾ ਸੀ ਰਾਵਣ ਦੇ ਗੁਪਤ ਰਾਜ ਦਾ, ਤੇ ਉਹਨੇ ਸ੍ਰੀ ਰਾਮਚੰਦਰ ਜੀ ਨੂੰ ਦੱਸਿਆ ਤੇ ਰਾਮਚੰਦਰ ਜੀ ਨੇ ਤੀਰ ਮਾਰ ਕੇ ਉਹਨੂੰ ਮਾਰ ਦਿੱਤਾ। ਇਸ ਗੱਲ ਦਾ ਪਛਤਾਵਾ ਦੁਨੀਆ ਤੋਂ ਜਾਣ ਲੱਗਿਆਂ ਰਾਵਣ ਨੂੰ ਹੋਇਆ ਕਿ ਮੈਂ ਗੁਪਤ ਰਾਜ ਆਪਣੀ ਜ਼ਿੰਦਗੀ ਦਾ ਦੱਸਿਆ, ਜਿਸ ਕਾਰਨ ਇਹ ਮੇਰੀ ਮੌਤ ਦਾ ਕਾਰਨ ਬਣਿਆ। ਉਹਨੇ ਇਹ ਤੀਸਰੀ ਗੱਲ ਕਹੀ ਗਿਆਨ ਵਾਲੀ ਕਿ ਜ਼ਿੰਦਗੀ ਦਾ ਕਦੇ ਵੀ ਗੁਪਤ ਰਾਜ ਕਿਸੇ ਕੋਲ ਸਾਂਝਾ ਨਾ ਕਰੋ, ਭਾਵੇਂ ਤੁਹਾਡਾ ਭਰਾ ਆ, ਕਿੰਨਾ ਕੋਈ ਨਜ਼ਦੀਕੀ ਆ ਤੁਹਾਡਾ, ਕਦੇ ਵੀ ਗੁਪਤ ਰਾਜ ਸਾਂਝਾ ਨਹੀਂ ਕਰਨਾ ਚਾਹੀਦਾ। ਸੋ ਦੇਖੋ ਪਿਆਰਿਓ, ਦੁਨੀਆ ਤੇ ਵੱਡੇ ਤੋਂ ਵੱਡੇ ਨਾਮ ਤੋਂ ਬਿਨਾਂ ਖਾਲੀ ਹੱਥ ਤੁਰ ਗਏ, ਮੂਰਖ ਅਖਵਾ ਕੇ ਤੁਰ ਗਏ, ਭਾਵੇਂ ਕਿੱਡੇ ਤੋਂ ਕਿੱਡਾ ਵੱਡਾ ਵਿਦਵਾਨ ਹੋਣ। ਰਾਮ ਰਾਮਚੰਦਰ ਜੀ ਨੇ ਤੀਰ ਮਾਰਿਆ ਤੇ ਰਾਵਣ ਨੂੰ ਮਾਰ ਦਿੱਤਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਤੈਥੋਂ ਹੀ ਬਲ ਰਾਮ ਲਏ, ਨਾਲ ਬਾਣਾ ਦਹਿ ਸਰਕਾਇਆ। ਹੇ ਸੱਚੇ ਪਾਤਸ਼ਾਹ, ਤੇਰੇ ਪਾਸੋਂ ਬਲ ਲੈ ਕੇ ਸ੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਬਾਣਾਂ ਦੇ ਨਾਲ ਮਾਰਿਆ। ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਤੋਂ ਬਲ ਲੈ ਕੇ ਮਾਰਿਆ ਸ੍ਰੀ ਰਾਮਚੰਦਰ ਜੀ ਨੇ ਰਾਵਣ ਨੂੰ।
ਸੋ ਦੇਖੋ ਪਿਆਰਿਓ, ਦੁਸ਼ਮਣ ਦੇ ਵਿੱਚ ਵੀ ਕੋਈ ਗੁਣ ਹੁੰਦਾ ਹੈ। ਇੱਕ ਦੁਸ਼ਮਣ ਸੀ ਰਾਮਚੰਦਰ ਜੀ ਦਾ, ਸ੍ਰੀ ਰਾਮਚੰਦਰ ਜੀ ਦਾ ਦੁਸ਼ਮਣ ਸੀ ਰਾਵਣ, ਤੇ ਉਹ ਦੁਸ਼ਮਣ ਵੀ ਜਾਂਦੀ ਵਾਰ ਉਹਨਾਂ ਦੇ ਭਰਾ ਨੂੰ ਜ਼ਿੰਦਗੀ ਦੀਆਂ ਤਿੰਨ ਚੰਗੀਆਂ ਗੱਲਾਂ ਦੱਸ ਗਿਆ, ਜ਼ਿੰਦਗੀ ਵਿੱਚ ਕਮਾਉਣ ਵਾਲੀਆਂ ਇਹ ਚੰਗੀਆਂ ਗੱਲਾਂ, ਚੰਗੀਆਂ ਸਿੱਖਿਆ ਦੇ ਕੇ ਗਿਆ। ਭਾਵੇਂ ਉਹ ਹੈ ਦੁਸ਼ਮਣ ਸੀ, ਪਰ ਦੁਸ਼ਮਣ ਦੇ ਕੋਲ ਵੀ ਕੋਈ ਗੁਣ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।